ਅੱਜ ਨੌਵੇਂ ਪਾਤਸ਼ਾਹ ਦਾ ਪ੍ਰਚਾਰ ਜਦੋਂ ਮਹਾਰਾਜ ਗੱਦੀ ਤੇ ਬੈਠੇ ਨਾ, ਚੌਂਹਠ ਦੇ ਵਿੱਚ ਅਨੰਦਪੁਰ ਸਾਹਿਬ ਵਸਾਇਆ ਤੇ ਨਿਕਲੇ ਨੇ ਪ੍ਰਚਾਰ ਨੂੰ, ਕੁਝ ਨਾਲ ਭਾਈ ਦੱਗੋ ਵਰਗੇ ਚੌਧਰੀ ਹਥਿਆਰਬੰਦ ਨਾਲ ਰਲੇ, ਪ੍ਰਚਾਰ ਨੂੰ ਨਿਕਲੇ ਤਾਂ ਆਲਮ ਖਾਨ ਰੋਹਿਲੇ ਨੇ ਉਹ ਧਮਤਾਨ ਸਾਹਿਬ ਦੀ ਧਰਤੀ ਤੋਂ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਗ੍ਰਿਫਤਾਰ ਕਰਕੇ ਦਿੱਲੀ ਪਹੁੰਚਾਏ। ਦਿੱਲੀ ਦੇ ਬਾਦਸ਼ਾਹ ਦਾ ਇੱਕ ਦਿੱਲੀ ਦਾ ਜਿਹੜਾ ਗਵਰਨਰ ਸੀ ਉਸ ਟਾਈਮ ਭਾਈ ਜੈ ਸਿੰਘ ਸੀ, ਜਿਹਦੇ ਵੱਡ ਵਡੇਰਿਆਂ ਨੂੰ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਕਢਾਇਆ ਸੀ। ਉਹਨੇ ਕਿਹਾ, ਬਾਦਸ਼ਾਹ ਇਹ ਬਿਲਕੁਲ ਨਜਾਇਜ਼ ਨੇ, ਇਹ ਜਿਹੜੇ ਹਥਿਆਰਬੰਦ ਸੂਰਮੇ ਐ ਇਹ ਤਾਂ ਛੇਵੇਂ ਪਾਤਸ਼ਾਹ ਤੋਂ ਚੱਲੇ ਆ ਰਹੇ ਐ, ਇਹਦੇ ਨਾਲ ਇਲਾਕੇ ਦੇ ਚੌਧਰੀ ਹਥਿਆਰਬੰਦ ਸੀ, ਹਥਿਆਰ ਲੈ ਕੇ ਕੀ ਕੰਮ ਗਲਤ ਕੀਤਾ ਹੈ ਤੇ ਨਹੀਂ ਇਹਨਾਂ ਨੂੰ ਛੱਡ ਦੇਣਾ ਚਾਹੀਦਾ। ਅੱਜ ਸਾਧ ਸੰਗਤ ਜੀਓ ਬਵੰਜਾ ਦਿਨ ਕੈਦ 'ਚ ਰੱਖ ਕੇ ਦਿੱਲੀ ਛੱਡ ਰਿਹਾ ਕਰਤੇ ਸੀ, ਪਰ ਦਿੱਲੀ ਦਾ ਤਖਤ ਹਮੇਸ਼ਾ ਸਿੱਖਾਂ ਨਾਲ ਖਾਰ ਖਾਂਦਾ ਆਇਆ। ਔਰੰਗਜ਼ੇਬ ਦੇ ਦਿਲ 'ਚੋਂ ਇਹ ਗੱਲ ਨਾ ਗਈ ਤੇ ਜਦੋਂ ਦੂਜੀ ਰਿਪੋਰਟ ਗਈ ਵੀ ਹਿੰਦੂਆਂ ਦੇ ਹੱਕ ਦੇ ਵਿੱਚ ਵੀ ਖੜਾ ਹੈ, ਤਾਂ ਫਿਰ ਔਰੰਗਜ਼ੇਬ ਬਾਦਸ਼ਾਹ ਨੇ ਇੱਕ ਪਰਵਾਨਾ ਜਾਰੀ ਕੀਤਾ, ਇੱਕ ਰੁਕਾ ਜਾਰੀ ਕੀਤਾ ਹੈ, ਪੰਜਾਬ ਦੇ ਗਵਰਨਰਾਂ ਨੂੰ ਇੱਕ ਚਿੱਠੀ ਜਾਰੀ ਕੀਤੀ ਹੈ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਉਹਨਾਂ ਲਹਿਣਾ ਦਾ ਵਰਣਨ ਕਵੀਸ਼ਰੀ ਜਥਾ ਇਉਂ ਕਰਦੇ।
ਹਉ ਮਨਾ ਮੂਰਖਾ ਹੈਂਕੜ ਦੇ ਵਿੱਚ ਆ ਕੇ ਕਿਹੜੀ ਗੱਲ ਤੋਂ ਸੇਖੀਆਂ ਮਾਰਦਾ ਤੂੰ, ਫਿਰ ਆਪਣੇ ਆਪ ਨੂੰ ਰੱਬ ਬਣਿਆ, ਦਿਲੋਂ ਭੁੱਲ ਕੇ ਨਾਮ ਕਰਤਾਰ ਦਾ ਤੂੰ। ਉਹ ਜਿੱਤ ਸਦਾ ਸੰਸਾਰ ਵਿੱਚ ਸੱਚਿਆਂ ਦੀ, ਜਿੱਤ ਸਦਾ ਸੰਸਾਰ ਵਿੱਚ ਸੱਚਿਆਂ ਦੀ, ਜਰਾ ਕਿਉਂ ਨਾ ਸੋਚ ਵਿਚਾਰਦਾ ਤੂੰ। ਰੱਤੀ ਅਕਲ ਨਾ ਕੀਤੀ ਦਲਵੀਰ ਸਿੰਘਾ, ਕਾਤੋਂ ਪੂਤਲਾ ਬਣਿਆ ਹੰਕਾਰ ਦਾ ਤੂੰ, ਓਏ ਕਾਤੋਂ ਪੂਤਲਾ ਬਣਿਆ ਹੰਕਾਰ ਦਾ ਤੂੰ।
ਹੋ ਕਰ ਤੇ ਵਾਰੰਟ ਜਾਰੀ ਰੰਗੇ ਖਾਨ ਨੇ, ਹਾਂ ਜੀ ਰੰਗੇ ਖਾਨ ਨੇ, ਪਹਿਲਾਂ ਮਾਰੇ ਆਪਣੇ ਉਹ ਬੇਈਮਾਨ ਨੇ, ਹਾਂ ਜੀ ਬੇਈਮਾਨ ਨੇ।
ਹੋ ਸਜ ਗਈ ਕਚਹਿਰੀ ਕਹਿੰਦਾ ਲਲਕਾਰ ਜੀ।
ਹਾਂ ਲਲਕਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।
ਆਹੋ ਕਰਤੇ ਵਾਰੰਟ ਜਾਰੀ ਰੰਗੇ ਖਾਨ ਨੇ, ਹਾਂਜੀ ਰੰਗੇ ਖਾਨ ਨੇ, ਪਹਿਲਾਂ ਮਾਰੇ ਆਪਣੇ ਉਹ ਬੇਈਮਾਨ ਨੇ, ਉਸ ਬੇਈਮਾਨ ਨੇ।
ਹੋ ਸਾਜ ਗਈ ਕਚਹਿਰੀ ਕਹਿੰਦਾ ਲਲਕਾਰ ਜੀ, ਹੋ ਲਲਕਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।
ਆਓ ਵਸਦਾ ਪੰਜਾਬ ਚੋਂ ਲਿਆਉਣਾ ਫੜ ਕੇ ਹੈ, ਲਿਆਉਣਾ ਫੜ ਕੇ, ਸ਼ਾਹੀ ਸਰਕਾਰ ਦੇ ਅੱਖਾਂ 'ਚ ਰੜ ਕੇ, ਉਹ ਨੈਣਾਂ 'ਚ ਰੜ ਕੇ।
ਓ ਸੱਪ ਸ਼ੇਰ ਹੁੰਦੇ ਨਹੀਂ ਆਉਂਦੇ ਲਦਾਰ ਜੀ, ਨਹੀਂ ਆਉਂਦੇ ਲਦਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।
ਆਓ ਸਿੱਖੀ ਪ੍ਰਚਾਰ ਕਰਦੇ ਬਗਾਵਤਾਂ ਹੋ, ਸਿੱਖੀ ਪ੍ਰਚਾਰ ਕਰਦੇ ਬਗਾਵਤਾਂ, ਕਰਦੇ ਬਗਾਵਤਾਂ, ਤਖਤਾ ਹਲਾਉਣ ਸੈਂਟਰ ਨੂੰ ਆਫਤਾਂ, ਸੈਂਟਰ ਨੂੰ ਆਫਤਾਂ।
ਓ ਕਾਫਰਾਂ ਦਾ ਆਗੂ ਵੱਡਾ ਸਰਦਾਰ ਜੀ, ਵੱਡਾ ਸਰਦਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।
ਆਓ ਬਹੁਤੇ ਬਣੇ ਬਹੁਤੇ ਬਣੇ ਮੁਗਲ ਗੁਰੂ ਹੈ ਕਰਦੇ, ਹੈ ਜੀ ਗੁਰੂ ਕਰਦੇ, ਸਰਾਂ ਨੂੰ ਵਿਸਾਰ ਜੀ ਉਹ ਬਾਣੀ ਪੜ੍ਹਦੇ, ਉਹ ਤਾਂ ਬਾਣੀ ਪੜ੍ਹਦੇ।
ਉਹ ਕਹਿੰਦੇ ਨੇ ਅਕਾਲ ਅੱਲਾ ਨੂੰ ਵਿਸਾਰ ਜੀ, ਅੱਲਾ ਨੂੰ ਵਿਸਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।
ਆਓ ਭਾਰਤ ਬਣਾਉਣਾ ਦੇਸ਼ ਇਸਲਾਮ ਦਾ, ਦੇਸ਼ ਇਸਲਾਮ ਦਾ, ਸਾਰੇ ਹੀ ਪੜ੍ਹਨ ਕਲਮਾ ਕੁਰਾਨ ਦਾ, ਕਲਮਾ ਕੁਰਾਨ ਦਾ।
ਨਹੀਂ ਤਾਂ ਉਠਾਉਣੀ ਖੂਨੀ ਤਲਵਾਰ ਜੀ, ਖੂਨੀ ਤਲਵਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।
ਭੇਜ ਦਿੱਤੇ ਖਤ ਲਿਖ ਕੇ ਪੰਜਾਬ ਨੂੰ, ਹੋ ਭੇਜ ਦਿੱਤੇ ਖਤ ਲਿਖ ਕੇ ਪੰਜਾਬ ਨੂੰ, ਲਿਖ ਕੇ ਪੰਜਾਬ ਨੂੰ, ਪਹੁੰਚ ਗਈ ਖਬਰ ਕੁੱਲ ਹੀ ਨਵਾਬ ਨੂੰ, ਕੁੱਲ ਹੀ ਨਵਾਬ ਨੂੰ।
ਹੋ ਪੈਰੀਂ ਪਾਓ ਬੇੜੀਆਂ ਜੰਜੀਰਾਂ ਮਾਰ ਜੀ, ਹਾਂ ਜੰਜੀਰਾਂ ਮਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।
ਉਹ ਪਿੰਜਰੇ 'ਚ ਪਾਉਣੇ ਸੂਰਜ ਪੰਜਾਬ ਦੇ, ਆ ਸੂਰਜ ਪੰਜਾਬ ਦੇ, ਰਾਮ ਸਿੰਘਾ ਬੰਦ ਬੋਲ ਕਰ ਕਾਵ ਦੇ, ਬੋਲ ਬੰਦ ਕਾਵ ਦੇ।
ਆਓ ਪੇਸ਼ ਕਰੋ ਛੇਤੀ ਦਿੱਲੀ ਦਰਬਾਰ ਜੀ, ਦਿੱਲੀ ਦਰਬਾਰ ਜੀ, ਨੌਵਾਂ ਗੁਰੂ ਕਰ ਲੋ ਗ੍ਰਿਫਤਾਰ ਜੀ, ਹਾਂ ਗ੍ਰਿਫਤਾਰ ਜੀ।